ਚਲੋ ਜੋ ਵੀ ਹੈ, ਮੈਨੂੰ ਪਤਾ ਕਰ ਲੈਣਾ, ਮੈਂ ਪਤਾ ਕਰਕੇ ਦੱਸਦਾ।
ਡੱਬੇ ਵਿੱਚ ਵੀ।
ਆਪਣੇ ਆਪ ਆ ਗਈ ਸੀ ਘਰ। ਉਹ ਤੇ ਅਸੀਂ ਆਪ ਹੀ ਰਿਪੋਰਟ ਲਿਖਾ ਕੇ ਆਏ ਮੇਰੇ ਦਫ਼ਤਰ।
ਚਲੋ ਦੇਖਦੇ।
ਇਹ ਪੰਜ ਜਣਿਆਂ ਦਾ ਫੈਮਿਲੀ ਜਿਹੜੀ ਨਾ, ਸਾਂਝਾ ਪਰਿਵਾਰ ਹੈ।
ਨਹੀਂ, ਉਹ ਤਾਂ ਉੱਪਰ ਹੀ ਸਰ ਮਿਲੀ ਆ, ਉਹ ਉਹਦਾ ਐਨਾਲਾਈਜ਼।
ਇਹ ਸੋਹਲ ਪਿੰਡ ਹੈ, ਧਾਰੀਵਾਲ ਥਾਣੇ 'ਚ ਪੈਂਦਾ ਜੀ। ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਤੇ ਉਹਦੇ ਸੰਬੰਧ 'ਚ ਇੱਥੇ ਆਏ ਆ। ਬਾਕੀ ਜਾਂਚ ਚੱਲ ਰਹੀ ਹੈ।
ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ?
ਇਹ ਘਰ ਨਹੀਂ ਬੰਦ ਨਹੀਂ, ਖੁੱਲ੍ਹਦੀ ਵੀ ਇੱਥੇ ਨਾ ਅਹ, ਲੇ- ਇਹਨਾਂ ਦੇ ਦੋ ਘਰ ਨੇ ਬੇਸਿਕਲੀ ਪਿੰਡ 'ਚ, ਤੇ ਇਹ ਕਦੀ ਖੁੱਲ੍ਹਦੇ ਕਦੀ ਬੰਦ ਕਰਦੇ ਸੀਗੇ, ਤੇ ਬਾਕੀ ਦੂਜੇ ਘਰ 'ਚ ਜਿਹੜੀ ਆ ਉਹ ਰਹਿੰਦੇ।
ਅਸਲ ਮਾਲਕ ਕੌਣ ਹੈਗੇ ਤੇ?
ਇਹ ਕੁਲਵੰਤ ਸਿੰਘ ਦਾ ਘਰ ਹੈ।
ਕੋਈ ਮਿਸਿੰਗ ਰਿਪੋਰਟ ਵੀ ਕਿਤੇ ਲਿਖਾਈ ਗਈ ਹੈਗੀ ਸੀ?
ਉਹ ਚੈੱਕ ਕਰ ਰਹੇ ਆ ਸਰ।
ਸਰ, ਕਿੰਨਾ ਚਿਰ ਪਹਿਲਾਂ ਇਹ ਅਹ, ਘਰ ਬੰਦ ਪਿਆ ਸੀਗਾ?
ਇਹਦੇ ਬਾਰੇ ਅਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀਗਾ। ਅਸੀਂ ਉਹਨਾਂ ਦੀ ਜਿਹੜੀ ਜਿਨ੍ਹਾਂ ਦਾ ਘਰ ਹੈ ਉਹਨਾਂ ਨਾਲ ਅਹ, ਜਿਹੜੀ ਗੱਲਬਾਤ ਕਰਕੇ ਫਿਰ ਹੀ ਪਤਾ ਲੱਗੇਗਾ।
ਕਿਹੜੀ ਕਿਹੜੀ ਟੀਮਾਂ ਪਹੁੰਚ ਗਈ ਤੁਹਾਨੂੰ ਜਾਂਚ ਕਰ ਲਈ?
ਸਾਡੀ ਫੋਰੈਂਸਿਕ ਟੀਮ ਆਈ ਸੀ, ਉਹ ਉਹ ਕਰ ਰਹੀ ਹੈ ਜਾਂਚ।
ਠੀਕ ਹੈ।